ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪ ਸਰਬੱਤ ਜਾਣਦੇ ਹੀ ਹੋ ਕਿ ਪੰਜਵੇਂ ਪਾਤਸ਼ਾਹ ਜੀ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ, ਤਿਨਾਂ ਦਾ ਪਾਵਨ ਸ਼ਹੀਦੀ ਦਿਹਾੜਾ ਸਮੁੱਚੇ ਸੰਸਾਰ ਦੇ ਵਿੱਚ ਸੰਗਤਾਂ ਵੱਲੋਂ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। ਪੰਜਵੇਂ ਪਾਤਸ਼ਾਹ ਜੀ ਜਿਨ੍ਹਾਂ ਤੋਂ ਇੱਕ ਐਸੀ ਸ਼ਹਾਦਤ ਦੀ ਪਰੰਪਰਾ ਆਰੰਭ ਹੋਈ ਕਿ ਬਾਅਦ ਵਿੱਚ ਵੀ ਨੌਵੇਂ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਦਾਤਾ ਜੀ ਅਤੇ ਨਾਲ ਹੀ ਹੋਰ ਅਨੇਕਾਂ ਮਹਾਨ ਗੁਰਸਿੱਖਾਂ ਨੇ ਆਪਣੀਆਂ ਸ਼ਹਾਦਤਾਂ ਦਿੱਤੀਆਂ ਤੇ ਅੱਜ ਤੱਕ ਸ਼ਹੀਦੀਆਂ ਦੀ ਇਹ ਪਰੰਪਰਾ ਲਗਾਤਾਰ ਚੱਲਦੀ ਆ ਰਹੀ ਹੈ। ਸੋ ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਸਾਹਿਬ ਦਾਤਾ ਜੀ, ਉਹਨਾਂ ਦਾ ਜੀਵਨ ਇਤਿਹਾਸ ਬੜਾ ਮਹਾਨ ਹੈ। ਉਹਨਾਂ ਦੀ ਸ਼ਹਾਦਤ ਆਪਣੇ ਆਪ ਦੇ ਵਿੱਚ ਬੜੀ ਮਹਾਨ ਤੇ ਅਦੁੱਤੀ ਹੈ। ਔਰ ਸੱਚੇ ਪਾਤਸ਼ਾਹ ਜੀ ਨੇ ਆਪਣੀ ਜ਼ਿੰਦਗੀ ਦੇ ਵਿੱਚ, ਆਪਣੇ ਜੀਵਨ ਕਾਲ ਦੇ ਵਿੱਚ ਇੰਨੇ ਇੰਨੇ ਵੱਡੇ ਮਹਾਨ ਕਾਰਜ ਕੀਤੇ ਜਿਨ੍ਹਾਂ ਦੇ ਬਾਰੇ ਅਸੀਂ ਦੱਸਣਾ ਆਰੰਭ ਕਰੀਏ ਤੇ ਬਹੁਤ ਸਮਾਂ ਲੱਗਦਾ ਹੈ। ਔਰ ਸਾਧ ਸੰਗਤ, ਉਹਨਾਂ ਬਾਰੇ ਸਾਨੂੰ ਪਤਾ ਵੀ ਹੋਣਾ ਚਾਹੀਦਾ ਹੈ। ਅੱਜ ਸਾਡੇ ਨਾਲ ਨੇ ਬੇਟੀ ਗੁਰ ਅਮਾਨਤ ਕੌਰ। ਅਸੀਂ ਉਹਨਾਂ ਦੇ ਨਾਲ ਕੁਝ ਇੱਕ ਸਵਾਲ ਜਵਾਬ ਕਰਾਂਗੇ। ਜ਼ਿਆਦਾ ਵੇਰਵਾ ਨਹੀਂ, ਜ਼ਿਆਦਾ ਲੰਮੀ ਵੀਡੀਓ ਵੀ ਨਹੀਂ ਹੋਏਗੀ, ਬਸ ਕੁਝ ਇੱਕ ਨਾਰਮਲ ਛੋਟੇ-ਛੋਟੇ ਸਵਾਲ ਜਿਹੜੇ ਕਿ ਹਰ ਸਿੱਖ ਨੂੰ ਅੱਜ ਪਤਾ ਹੋਣੇ ਬੜੇ ਜ਼ਰੂਰੀ ਨੇ। ਤੇ ਸਾਧ ਸੰਗਤ ਜੀ, ਤੁਸੀਂ ਖੁਦ ਵੀ ਜਿਹੜੀਆਂ ਸੰਗਤਾਂ ਵੇਖ ਰਹੀਆਂ ਨੇ ਉਹਨਾਂ ਨੂੰ ਬੇਨਤੀ ਹੈ, ਜ਼ਰੂਰ ਇਸ ਵੀਡੀਓ ਨੂੰ ਅੰਤ ਤੱਕ ਦੇਖੋ, ਅਖੀਰ ਤੱਕ ਵੇਖੋ ਤੇ ਆਪਣੇ ਅੰਦਰ ਜ਼ਰੂਰ ਤੁਸੀਂ ਝਾਤ ਮਾਰ ਕੇ ਵੇਖੋ ਕਿ ਸਾਨੂੰ ਇਹਨਾਂ ਸਵਾਲਾਂ ਦੇ ਜਵਾਬ ਪਤਾ ਹਨ, ਕੀ ਅਸੀਂ ਇਹਨਾਂ ਸਵਾਲਾਂ ਦੇ ਜਵਾਬ ਜਾਣਦੇ ਹਾਂ। ਜੇ ਅਸੀਂ ਇਹਨਾਂ ਸਵਾਲਾਂ ਦੇ ਜਵਾਬ ਵੀ ਨਹੀਂ ਜਾਣਦੇ, ਇਹਦਾ ਮਤਲਬ ਸਾਨੂੰ ਅਜੇ ਧੰਨ ਗੁਰੂ ਅਰਜਨ ਸਾਹਿਬ ਦਾਤਾ ਜੀ ਬਾਰੇ ਕੁਝ ਵੀ ਨਹੀਂ ਪਤਾ। ਤੇ ਫਿਰ ਅੰਦਾਜ਼ਾ ਲਗਾਓ ਅਸੀਂ ਕਿੱਥੇ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਤੇ ਉਸ ਮਨਾਏ ਦਾ ਲਾਭ ਕੀ ਹੋਇਆ। ਕੀ ਅਸੀਂ ਸਿਰਫ ਬਾਹਰੀ ਤੌਰ ਤੇ ਦਿਖਾਵਾ ਕਰਨ ਜੋਗੇ ਤਾਂ ਨਹੀਂ ਰਹਿ ਗਏ? ਕਿਤੇ ਐਸਾ ਤੇ ਨਹੀਂ ਕਿ ਅਸੀਂ ਬਾਹਰੀ ਤੌਰ ਤੇ ਤੇ ਮਨਾ ਰਹੇ ਹੋਈਏ ਸ਼ਹੀਦੀ ਦਿਹਾੜਾ, ਪਰ ਉਂਝ ਸਾਨੂੰ ਆਪਣੇ ਸਤਿਗੁਰੂ ਜੀ ਬਾਰੇ ਕੁਝ ਵੀ ਨਾ ਪਤਾ ਹੋਵੇ। ਸੋ ਆਓ ਕੁਛ ਇੱਕ ਸਵਾਲ ਜਿਹੜੇ ਧੰਨ ਗੁਰੂ ਅਰਜਨ ਸਾਹਿਬ ਜੀ ਦੇ ਜੀਵਨ ਅਤੇ ਉਹਨਾਂ ਦੀ ਸ਼ਹਾਦਤ ਦੇ ਨਾਲ ਸੰਬੰਧ ਰੱਖਦੇ ਨੇ। ਬੇਟੀ ਗੁਰ ਅਮਾਨਤ ਕੌਰ ਜੀ ਸਾਡੇ ਨਾਲ ਨੇ, ਉਹਨਾਂ ਦੇ ਨਾਲ ਆਪਾਂ ਇਹ ਸਵਾਲ ਜਵਾਬ ਕਰਾਂਗੇ। ਜੀ ਸਭ ਤੋਂ ਪਹਿਲਾਂ ਤੁਸੀਂ ਸੰਗਤਾਂ ਨਾਲ ਫਤਿਹ ਦੀ ਸਾਂਝ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾ ਸਵਾਲ, ਗੁਰੂ ਅਰਜਨ ਸਾਹਿਬ ਮਹਾਰਾਜ ਸਤਿਗੁਰੂ ਜੀ ਦਾ ਆਗਮਨ ਕਿਸ ਜਗ੍ਹਾ ਤੇ ਹੋਇਆ?
ਗੋਇੰਦਵਾਲ ਸਾਹਿਬ ਵਿਖੇ।
ਗੋਇੰਦਵਾਲ ਸਾਹਿਬ। ਸਾਧ ਸੰਗਤ, ਉਹ ਨਗਰ ਜਿਹੜਾ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੇ ਹੁਕਮ ਦੇ ਨਾਲ ਗੁਰੂ ਅਮਰਦਾਸ ਮਹਾਰਾਜ ਜੀ ਨੇ ਵਸਾਇਆ, ਉਸ ਨਗਰ ਵਿੱਚ ਪੰਜਵੇਂ ਪਾਤਸ਼ਾਹ ਜੀ ਦਾ ਆਗਮਨ ਹੋਇਆ। ਅਗਲਾ ਸਵਾਲ, ਗੁਰੂ ਅਰਜਨ ਸਾਹਿਬ ਮਹਾਰਾਜ ਸਤਿਗੁਰੂ ਜੀ ਦਾ ਆਗਮਨ ਪ੍ਰਕਾਸ਼ ਕਦੋਂ ਹੋਇਆ?
ਪੰਦਰਾਂ ਸੌ ਤਰੇਹਠ ਈਸਵੀ ਨੂੰ।
ਸੰਨ ਪੰਦਰਾਂ ਸੌ ਤਰੇਹਠ ਈਸਵੀ ਨੂੰ ਈਸਵੀ ਨੂੰ ਸਤਿਗੁਰੂ ਜੀ ਦਾ ਆਗਮਨ ਹੋਇਆ।
ਮਹਾਰਾਜ ਸਤਿਗੁਰੂ ਧੰਨ ਗੁਰੂ ਅਰਜਨ ਸਾਹਿਬ ਜੀ ਦੇ ਮਾਤਾ ਪਿਤਾ ਜੀ ਕੌਣ ਸਨ?
ਪਿਤਾ ਗੁਰੂ ਰਾਮਦਾਸ ਜੀ ਅਤੇ ਮਾਤਾ ਮਾਤਾ ਭਾਨੀ ਜੀ।
ਸੋ ਇਹ ਮਹਾਨ ਜੋੜੀ ਹੈ ਜੀ ਚੌਥੇ ਪਾਤਸ਼ਾਹ ਜੀ ਧੰਨ ਗੁਰੂ ਰਾਮਦਾਸ ਮਹਾਰਾਜ, ਜਿਨ੍ਹਾਂ ਬਾਰੇ ਆਪਾਂ ਬਾਣੀ ਵਿੱਚੋਂ ਪੜ੍ਹਦੇ ਹਾਂ, ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੈ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੈ ਧਾਰਿਆ। ਇਹ ਪਿਤਾ ਜੀ ਨੇ ਤੇ ਸਤਿਕਾਰਯੋਗ ਮਾਤਾ ਭਾਨੀ ਜੀ ਜੋ ਭਾਣਾ ਮੰਨਣ ਦੀ ਮੂਰਤ ਨੇ, ਉਹ ਸਤਿਗੁਰੂ ਜੀ ਦੇ ਮਾਤਾ ਜੀ ਹਨ। ਉਸ ਤੋਂ ਅਗਲਾ ਸਵਾਲ, ਗੁਰੂ ਅਰਜਨ ਸਾਹਿਬ ਦਾਤਾ ਜੀ ਨੂੰ ਆਪਣੇ ਨਾਨਾ ਗੁਰੂ ਅਮਰਦਾਸ ਮਹਾਰਾਜ ਜੀ ਦੀ ਗੋਦ ਵਿੱਚ ਕਿੰਨੇ ਸਾਲ ਖੇਡਣ ਦਾ ਮੌਕਾ ਮਿਲਿਆ?
ਗਿਆਰਾਂ ਸਾਲ।
ਤਕਰੀਬਨ ਗਿਆਰਾਂ ਸਾਲ ਦੀ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਅਰਬਲਾ ਸੀ ਜਦੋਂ ਉਹਨਾਂ ਦੇ ਨਾਨਾ ਗੁਰੂ ਅਮਰਦਾਸ ਮਹਾਰਾਜ ਜੀ ਜੋਤੀ ਜੋਤ ਸਮਾਏ। ਸੋ ਇਹਨਾਂ ਗਿਆਰਾਂ ਸਾਲਾਂ ਦੇ ਵਿੱਚ ਸੱਚੇ ਪਾਤਸ਼ਾਹ ਨੇ ਆਪਣੇ ਨਾਨਾ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਦੇ ਕੋਲੋਂ ਗੁਰਮਤਿ ਦਾ ਗਿਆਨ, ਗੁਰਮਤਿ ਉਪਦੇਸ਼ ਹਾਸਲ ਕੀਤਾ। ਅਗਲਾ ਸਵਾਲ ਜੀ, ਗੁਰੂ ਅਰਜਨ ਸਾਹਿਬ ਮਹਾਰਾਜ ਜਦੋਂ ਗੁਰਤਾ ਗੱਦੀ ਤੇ ਬੈਠੇ ਉਦੋਂ ਉਹਨਾਂ ਦੀ ਉਮਰ ਕਿੰਨੀ ਸੀ?
ਅਠਾਰਾਂ ਸਾਲ ਅਤੇ ਦੋ ਮਹੀਨੇ।
ਤਕਰੀਬਨ ਅਠਾਰਾਂ ਸਾਲ ਦੋ ਮਹੀਨਿਆਂ ਦੇ ਕਰੀਬ ਸੱਚੇ ਪਾਤਸ਼ਾਹ ਜੀ ਦੀ ਆਰਬਲਾ ਸੀ ਜਦੋਂ ਹਜ਼ੂਰ ਸਤਿਗੁਰੂ ਜੀ ਗੁਰਤਾ ਗੱਦੀ ਦੇ ਉੱਪਰ ਬਿਰਾਜਮਾਨ ਹੋਏ। ਸਾਧ ਸੰਗਤ ਜੀ, ਇਸ ਤੋਂ ਅਗਲਾ ਸਵਾਲ, ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਸਾਹਿਬ ਦਾਤਾ ਜੀ ਕਿੰਨੇ ਸਾਲ ਗੁਰਤਾ ਗੱਦੀ ਤੇ ਰਹੇ?
ਪੱਚੀ ਸਾਲ।
ਤਕਰੀਬਨ ਪੱਚੀ ਸਾਲ ਪੰਚਮ ਗੁਰਦੇਵ ਜੀ ਗੁਰਤਾ ਗੱਦੀ ਤੇ ਬਿਰਾਜਮਾਨ ਰਹੇ। ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਇਹਨਾਂ ਪੱਚੀ ਸਾਲਾਂ ਦੇ ਸਮੇਂ ਦੇ ਦੌਰਾਨ ਅਨੇਕਾਂ ਹੀ ਮਹਾਨ ਕਾਰਜ ਮਾਨਵਤਾ ਦੀ ਭਲਾਈ ਵਾਸਤੇ ਕੀਤੇ। ਤੇ ਬੇਟਾ ਜੀ, ਤੁਸੀਂ ਇਹ ਦੱਸੋ ਕਿ ਕਿਹੜੇ-ਕਿਹੜੇ ਮਹਾਨ ਕਾਰਜ ਗੁਰੂ ਸਾਹਿਬ ਨੇ ਕੀਤੇ, ਉਹਨਾਂ ਵਿੱਚੋਂ ਜਿੰਨੇ ਵੀ ਤੁਸੀਂ ਦੱਸ ਸਕਦੇ ਹੋ।
ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਕਰਵਾਈ, ਦਰਬਾਰ ਸਾਹਿਬ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਵਾਇਆ, ਕੋਹੜੀਆਂ ਦੇ ਇਲਾਜ ਲਈ ਹਸਪਤਾਲ ਬਣਵਾਏ ਅਤੇ ਨਵੇਂ-ਨਵੇਂ ਨਗਰ ਵਸਾਏ।
ਵਾਹ ਜੀ ਵਾਹ, ਸੱਚਮੁੱਚ ਹੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇੰਨੇ ਕਾਰਜ ਕੀਤੇ ਜਿਹੜੇ ਸ਼ਾਇਦ ਅਸੀਂ ਗਿਣ ਨਹੀਂ ਸਕਦੇ। ਕੁਝ ਤਾਂ ਐਸੇ ਨੇ ਸਾਧ ਸੰਗਤ ਜਿਹੜੇ ਇਤਿਹਾਸ ਵਿੱਚ ਆ ਗਏ ਨੇ, ਬੜਾ ਕੁਝ ਐਸਾ ਵੀ ਹੈ ਜਿਹੜਾ ਇਤਿਹਾਸ ਵਿੱਚ ਨਹੀਂ ਵੀ ਆ ਸਕਿਆ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਨਵੇਂ-ਨਵੇਂ ਨਗਰ ਵਸਾਏ। ਕਿਹੜੇ-ਕਿਹੜੇ ਨਗਰ ਵਸਾਏ, ਨਾਮ ਦੱਸ ਸਕਦੇ ਹੋ?
ਹਾਂਜੀ, ਤਰਨ ਤਾਰਨ ਸਾਹਿਬ, ਕਰਤਾਰਪੁਰ ਸਾਹਿਬ, ਜ਼ਿਲ੍ਹਾ ਜਲੰਧਰ।
ਕਰਤਾਰਪੁਰ ਸਾਹਿਬ ਜ਼ਿਲ੍ਹਾ ਜਲੰਧਰ, ਕਿਉਂਕਿ ਇੱਕ ਕਰਤਾਰਪੁਰ ਸਾਹਿਬ ਜਿਹੜਾ ਪਾਕਿਸਤਾਨ ਵਿੱਚ ਰਹਿ ਗਿਆ ਹੈ, ਉਹ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਉਸ ਨਗਰ ਦੀ ਉਸਾਰੀ ਕਰਵਾਈ ਸੀ। ਜਿਹੜਾ ਜਲੰਧਰ ਦੇ ਨਜ਼ਦੀਕ ਕਰਤਾਰਪੁਰ ਸਾਹਿਬ ਹੈ, ਇਹ ਪੰਜਵੇਂ ਪਾਤਸ਼ਾਹ ਜੀ ਨੇ ਵਸਾਇਆ ਸੀ। ਨਾਲੇ ਤਰਨ ਤਾਰਨ ਸਾਹਿਬ ਨਗਰ ਵਸਾਇਆ। ਸੋ ਜਿਵੇਂ ਕਿ ਬੇਟੀ ਨੇ ਦੱਸਿਆ, ਸੱਚੇ ਪਾਤਸ਼ਾਹ ਜੀ ਨੇ ਤਰਨ ਤਾਰਨ ਸਾਹਿਬ ਨਗਰ ਦੇ ਵਿੱਚ ਕੋਹੜੀਆਂ ਦੇ ਇਲਾਜ ਵਾਸਤੇ ਕੋਹੜੀ ਘਰ ਵੀ ਤਿਆਰ ਕਰਵਾਇਆ, ਜਿਹਨੂੰ ਆਪਾਂ ਕਹਿ ਸਕਦੇ ਅੱਜ ਕੱਲ੍ਹ ਦੀ ਭਾਸ਼ਾ ਵਿੱਚ ਆਪਾਂ ਕਹਿ ਸਕਦੇ ਹਾਂ ਹਸਪਤਾਲ ਬਣਾਇਆ ਕਿ ਮਹਾਰਾਜ ਜੀ ਉੱਥੇ ਕੋਹੜੀਆਂ ਦਾ ਇਲਾਜ ਕਰਵਾਇਆ ਕਰਦੇ ਸਨ। ਗੁਰੂ ਸਾਹਿਬ ਜੀ ਨੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸੰਪਾਦਨਾ ਦਾ ਕਾਰਜ ਕਰਵਾਇਆ, ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਵਾਇਆ, ਸਾਨੂੰ ਬਾਣੀ ਦੇ ਲੜ ਲਾ ਕੇ ਹੁਕਮ ਕੀਤਾ ਤੁਸੀਂ ਸਤਿਗੁਰੂ ਦੀ ਬਾਣੀ ਦੇ ਨਾਲ ਜੁੜਨਾ ਹੈ। ਜਿਹੜਾ ਉਪਦੇਸ਼ ਪਹਿਲੇ ਪਾਤਸ਼ਾਹ ਜੀ ਦੇ ਸਮੇਂ ਤੋਂ ਚੱਲਿਆ ਆ ਰਿਹਾ ਸੀ, ਪੰਜਵੇਂ ਪਾਤਸ਼ਾਹ ਜੀ ਨੇ ਉਹਨੂੰ ਹੋਰ ਇੱਕ ਵਿਸਥਾਰਤ ਰੂਪ ਦੇ ਦਿੱਤਾ, ਆਪਾਂ ਇੰਜ ਕਹਿ ਸਕਦੇ ਹਾਂ।
ਧੰਨ ਗੁਰੂ ਅਰਜਨ ਸਾਹਿਬ ਦਾਤਾ ਜੀ ਨੇ ਮਾਨਵ ਭਲਾਈ ਦੇ ਕਾਰਜ ਕੀਤੇ, ਪਰ ਬੜੇ ਲੋਕ ਸਨ ਜਿਨ੍ਹਾਂ ਨੂੰ ਸੱਚੇ ਪਾਤਸ਼ਾਹ ਜੀ ਦੁਆਰਾ ਕੀਤੇ ਜਾ ਰਹੇ ਇਹ ਸੋਹਣੇ ਕਾਰਜ ਚੰਗੇ ਨਹੀਂ ਸੀ ਲੱਗਦੇ। ਉਹਨਾਂ ਮੂਰਖ ਲੋਕਾਂ ਨੇ ਫਿਰ ਸਤਿਗੁਰੂ ਜੀ ਨੂੰ ਸ਼ਹੀਦ ਕਰਵਾਉਣ ਵਿੱਚ ਆਪਣਾ ਯੋਗਦਾਨ ਪਾਇਆ। ਤਾਂ ਬੇਟਾ ਜੀ, ਤੁਸੀਂ ਦੱਸ ਸਕਦੇ ਹੋ ਕਿ ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੂੰ ਜਿਨ੍ਹਾਂ ਲੋਕਾਂ ਨੇ ਸ਼ਹੀਦ ਕਰਨ ਵਿੱਚ ਯੋਗਦਾਨ ਦਿੱਤਾ, ਉਹਨਾਂ ਵਿੱਚੋਂ ਕਿੰਨਾ ਕਿੰਨਾ ਦੇ ਨਾਮ ਜਿਹੜੇ ਨੇ ਉਹ ਮੁੱਖ ਨੇ?
ਸ਼ੇਖ ਅਹਿਮਦ ਸਰਹੰਦੀ, ਸ਼ੇਖ ਫਰੀਦ ਬੁਖਾਰੀ, ਕਾਨਾ, ਛੱਜੂ, ਪੀਲੂ ਤੇ ਸ਼ਾਹ ਹੁਸੈਨ, ਪ੍ਰਿਥੀ ਚੰਦ, ਚੰਦੂ, ਮਹੇਸ਼ ਦਾਸ ਬ੍ਰਾਹਮਣ, ਬੀਰਬਲ।
ਇਹ ਬਹੁਤ ਲੰਮੀ ਲਿਸਟ ਹੈ ਜੀ, ਕਿਉਂਕਿ ਸੱਚੇ ਪਾਤਸ਼ਾਹ ਜੀ ਨੂੰ ਸ਼ਹੀਦ ਕਰਵਾਉਣ ਵਿੱਚ ਬੜੇ ਲੋਕਾਂ ਦਾ ਯੋਗਦਾਨ ਹੈ। ਪਰ ਮੁੱਖ ਤੌਰ ਤੇ ਤਾਂ ਭਾਵੇਂ ਆਹ ਕੁਝ ਲੋਕ ਸਾਡੇ ਸਾਹਮਣੇ ਆਉਂਦੇ ਨੇ। ਉਸ ਸਮੇਂ ਜਹਾਂਗੀਰ ਬਾਦਸ਼ਾਹ ਰਾਜਗੱਦੀ ਤੇ ਬੈਠਾ ਸੀ। ਜਹਾਂਗੀਰ ਬਾਦਸ਼ਾਹ ਨੇ ਸ਼ਹਾਦਤ ਦਾ ਹੁਕਮ ਜਾਰੀ ਕੀਤਾ। ਪਿੱਛੇ ਪ੍ਰਮੁੱਖ ਤੌਰ ਤੇ ਕੱਟੜਪੰਥੀ ਬੰਦੇ ਕੰਮ ਕਰ ਰਹੇ ਸਨ, ਸ਼ੇਖ ਅਹਿਮਦ ਸਰਹੰਦੀ ਤੇ ਸ਼ੇਖ ਫਰੀਦ ਬੁਖਾਰੀ ਵਰਗੇ। ਤੇ ਸਾਧ ਸੰਗਤ, ਇਹਦੇ ਨਾਲ ਘਰੋਂ ਵੀ ਵਿਰੋਧਤਾ ਹੋਈ। ਪ੍ਰਿਥੀ ਚੰਦ ਵਰਗਿਆਂ ਨੇ ਵੀ ਕੋਈ ਘੱਟ ਨਹੀਂ ਗੁਜ਼ਾਰੀ। ਕਾਨਾ, ਪੀਲੂ, ਛੱਜੂ ਤੇ ਸ਼ਾਹ ਹੁਸੈਨ ਅਖਵਾਉਂਦੇ ਆਪਣੇ ਆਪ ਨੂੰ ਭਗਤ ਸਨ, ਪਰ ਜਦੋਂ ਮਹਾਰਾਜ ਜੀ ਨੇ ਮਨਾ ਕਰਤਾ, ਭਾਈ ਤੁਹਾਡੀ ਰਚਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਦਰਜ ਨਹੀਂ ਹੋ ਸਕਦੀ, ਤਾਂ ਇਹ ਲੋਕ ਵੀ ਈਰਖਾ ਕਰਨ ਲੱਗ ਪਏ। ਸੋ ਬੜੇ ਲੋਕਾਂ ਨੇ ਸਰਕਾਰੀ ਦਰਬਾਰੇ ਸਤਿਗੁਰੂ ਦੇ ਵਿਰੁੱਧ ਜਾ ਕੇ ਜਿਹੜੀਆਂ ਨੇ ਉਹ ਦਰਖਾਸਤਾਂ ਦਿੱਤੀਆਂ, ਮਹਾਰਾਜ ਜੀ ਦੇ ਖਿਲਾਫ ਜਾ ਕੇ ਭੁਗਤੇ। ਮਹੇਸ਼ ਦਾਸ ਬ੍ਰਾਹਮਣ, ਬੀਰਬਲ, ਇਹ ਵੀ ਉਹਨਾਂ ਦੇ ਵਿੱਚੋਂ ਇੱਕ ਹੈ। ਇਸੇ ਤਰ੍ਹਾਂ ਮਾਝੇ ਦੀ ਧਰਤੀ ਤੇ ਸਖੀ ਸਰਵਰੀਆਂ ਦੀ ਗੱਦੀ, ਇਹ ਵੀ ਉਹਨਾਂ ਦੇ ਵਿੱਚੋਂ ਇੱਕ ਹੈ, ਕਿਉਂਕਿ ਇਹਨਾਂ ਲੋਕਾਂ ਦੀਆਂ ਦੁਕਾਨਦਾਰੀਆਂ ਬੰਦ ਹੋ ਰਹੀਆਂ ਸੀ, ਤਾਂ ਕਰਕੇ ਇਹ ਲੋਕ ਖਿੱਝਦੇ ਸਨ ਤੇ ਗੁਰੂ ਅਰਜਨ ਸਾਹਿਬ ਦਾਤਾ ਜੀ ਨੂੰ ਸ਼ਹੀਦ ਕਰਵਾਉਣ ਦੀ ਇਹਨਾਂ ਦੇ ਮਨ ਵਿੱਚ ਲੰਮੇ ਸਮੇਂ ਤੋਂ ਇੱਛਾ ਸੀ। ਸੋ ਅਗਲਾ ਸਵਾਲ ਜੀ, ਧੰਨ ਗੁਰੂ ਅਰਜਨ ਸਾਹਿਬ ਦਾਤਾ ਜੀ ਨੂੰ ਕਿੱਥੇ ਸ਼ਹੀਦ ਕੀਤਾ ਗਿਆ, ਉਸ ਸ਼ਹਿਰ ਦਾ ਨਾਮ ਦੱਸੋ।
ਲਾਹੌਰ, ਪਾਕਿਸਤਾਨ।
ਸੋ ਅੱਜ ਕੱਲ ਪਾਕਿਸਤਾਨ ਦੇ ਵਿੱਚ ਰਹਿ ਗਿਆ ਜੀ ਲਾਹੌਰ, ਇੱਥੇ ਮਹਾਰਾਜ ਜੀ ਨੂੰ ਸ਼ਹੀਦ ਕੀਤਾ ਗਿਆ। ਉੱਥੇ ਕਿਹੜਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ?
ਗੁਰਦੁਆਰਾ ਡੇਰਾ ਸਾਹਿਬ।
ਹਾਂਜੀ, ਉਸ ਗੁਰਦੁਆਰੇ ਦਾ ਨਾਮ ਹੈ ਗੁਰਦੁਆਰਾ ਡੇਰਾ ਸਾਹਿਬ। ਇਹ ਲਾਹੌਰ ਦੇ ਵਿੱਚ ਹੈ, ਪਾਕਿਸਤਾਨ ਦੇ ਵਿੱਚ। ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਕਿਹੜੇ ਕਾਨੂੰਨ ਦੇ ਤਹਿਤ ਸ਼ਹੀਦ ਕੀਤਾ ਗਿਆ?
ਸਿਆਸਤ ਅਤੇ ਸਿਆਸਤ।
ਯਾਸਾ ਅਤੇ ਸਿਆਸਤ, ਇਹ ਚੰਗੇਜ਼ ਖਾਨ ਦਾ ਬਣਾਇਆ ਹੋਇਆ ਕਾਨੂੰਨ ਸੀ ਸਾਧ ਸੰਗਤ। ਇਹਦਾ ਭਾਵ ਇਹ ਹੁੰਦਾ ਸੀ ਕਿ ਜਦੋਂ ਕਿਸੇ ਧਾਰਮਿਕ ਹਸਤੀ ਨੂੰ ਖਤਮ ਕਰਨਾ ਹੈ ਤਾਂ ਉਹਨੂੰ ਇਸ ਢੰਗ ਦੇ ਨਾਲ ਖਤਮ ਕੀਤਾ ਜਾਏ ਸਰੀਰਕ ਤੌਰ ਤੇ ਕਿ ਉਹਦੇ ਸਰੀਰ ਦੇ ਵਿੱਚੋਂ ਖੂਨ ਦੀ ਇੱਕ ਵੀ ਬੂੰਦ ਨਹੀਂ ਡੁੱਲਣੀ ਚਾਹੀਦੀ, ਕਿਉਂਕਿ ਚੰਗੇਜ਼ ਖਾਨ ਇੱਕ ਜ਼ਾਲਮ ਬੰਦਾ ਸੀ, ਉਹਨੇ ਬੜੇ ਧਾਰਮਿਕ ਲੋਕਾਂ ਦੇ ਕਤਲ ਕਰਵਾਏ। ਕਿਸੇ ਨੇ ਉਹਨੂੰ ਸਲਾਹ ਦਿੱਤੀ ਕਿ ਧਾਰਮਿਕ ਬੰਦੇ ਦਾ ਜਦੋਂ ਖੂਨ ਡੁੱਲਦਾ ਹੈ ਤੇ ਜਿੰਨੀਆਂ ਉਹਦੇ ਖੂਨ ਦੀਆਂ ਬੂੰਦਾਂ ਧਰਤੀ ਤੇ ਡਿੱਗਦੀਆਂ ਨੇ, ਉਹਦੇ ਵਰਗੇ ਓਨੇ ਹੋਰ ਪੈਦਾ ਹੋ ਜਾਂਦੇ ਨੇ, ਤੇ ਤੁਸੀਂ ਕੋਈ ਐਸਾ ਕਾਨੂੰਨ ਤਿਆਰ ਕਰੋ ਕਿ ਧਾਰਮਿਕ ਬੰਦਿਆਂ ਨੂੰ ਮਾਰੋ ਵੀ ਪਰ ਉਹਨਾਂ ਦਾ ਖੂਨ ਵੀ ਨਾ ਡੁੱਲੇ। ਉਹਨੇ ਫਿਰ ਕਾਨੂੰਨ ਤਿਆਰ ਕੀਤਾ ਯਾਸਾ ਵਾ ਸਿਆਸਤ ਦਾ ਕਾਨੂੰਨ।
ਇਸੇ ਕਾਨੂੰਨ ਨੂੰ ਅਡਾਪਟ ਕੀਤਾ ਕਹਿ ਲਓ ਜਹਾਂਗੀਰ ਨੇ, ਤੇ ਜਦੋਂ ਧੰਨ ਗੁਰੂ ਅਰਜਨ ਸਾਹਿਬ ਨੂੰ ਸ਼ਹੀਦ ਕਰਨਾ ਸੀ, ਉਹਨੇ ਹੁਕਮ ਜਾਰੀ ਕੀਤਾ ਕਿ ਯਾਸਾ ਵਾ ਸਿਆਸਤ ਦੇ ਕਾਨੂੰਨ ਦੇ ਤਹਿਤ ਇਹਨਾਂ ਨੂੰ ਸ਼ਹੀਦ ਕੀਤਾ ਜਾਏ, ਭਾਵ ਕਿ ਇਸ ਢੰਗ ਨਾਲ ਸ਼ਹੀਦ ਕੀਤਾ ਜਾਏ ਕਿ ਉਹਨਾਂ ਦੇ ਸਰੀਰ ਦੇ ਵਿੱਚੋਂ ਖੂਨ ਦੀ ਇੱਕ ਬੂੰਦ ਵੀ ਨਹੀਂ ਡੁੱਲਣੀ ਚਾਹੀਦੀ। ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਕਿਹੜੇ-ਕਿਹੜੇ ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ?
ਤੱਤੀ ਤਵੀ ਤੇ ਬਿਠਾਇਆ, ਸੀਸ ਉੱਪਰ ਗਰਮ ਰੇਤਾ ਪਾਈ ਅਤੇ ਗਰਮ ਪਾਣੀ ਵਿੱਚ ਉਬਾਲਿਆ।
ਬਹੁਤ ਹੀ ਪਾਪੀਆਂ ਨੇ ਜ਼ੁਲਮ ਢਾਇਆ ਕਹਿ ਲਓ, ਸੱਚੇ ਪਾਤਸ਼ਾਹ ਜੀ ਨੂੰ ਆਪਣੇ ਅਕੀਦੇ ਤੋਂ ਡਲਾਉਣ ਵਾਸਤੇ ਉਹਨਾਂ ਨੇ ਬੜੇ ਭਿਆਨਕ ਤਸੀਹੇ ਦਿੱਤੇ। ਸੱਚੇ ਪਾਤਸ਼ਾਹ ਜੀ ਨੂੰ ਤੱਤੀਆਂ ਤਵੀਆਂ ਤੇ ਬਿਠਾਇਆ, ਸੀਸ ਵਿੱਚ ਗਰਮ ਰੇਤਾ, ਉਬਲਦੇ ਪਾਣੀ ਵਿੱਚ ਉਬਾਲਣਾ। ਜਦੋਂ ਸਰੀਰ ਛਾਲਿਆਂ ਦੇ ਨਾਲ ਭਰ ਗਿਆ, ਫਿਰ ਉਹਨਾਂ ਛਾਲਿਆਂ ਦੇ ਉੱਪਰ ਵੀ ਗਰਮ ਰੇਤਾ ਪਾਉਣੀ, ਤੇ ਅਖੀਰ ਸੱਚੇ ਪਾਤਸ਼ਾਹ ਜੀ ਦੇ ਪਾਵਨ ਸਰੀਰ ਨੂੰ ਉਹਨਾਂ ਜ਼ਾਲਮਾਂ ਨੇ ਰਾਵੀ ਦੇ ਡੂੰਘੇ ਪਾਣੀ ਵਿੱਚ ਡੁਬੋ ਦਿੱਤਾ ਜਾਂ ਰੋੜ ਦਿੱਤਾ ਸ਼ਬਦ ਆਪਾਂ ਵਰਤੀਏ। ਇੰਜ ਸਾਡੇ ਸਤਿਗੁਰੂ ਗੁਰੂ ਅਰਜਨ ਸਾਹਿਬ ਦਾਤਾ ਜੀ ਦੀ ਸ਼ਹਾਦਤ ਹੋਈ। ਸਾਧ ਸੰਗਤ, ਇਹ ਵੀਡੀਓ ਬਣਾਉਣ ਦਾ ਸਾਡਾ ਮਕਸਦ ਕੇਵਲ ਇੰਨਾ ਹੀ ਸੀ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਸ਼ਹਾਦਤ ਦਾ ਅੱਜ ਦਿਨ ਹੈ, ਉਹਨਾਂ ਦੀ ਸ਼ਹੀਦੀ ਨੂੰ ਆਪਾਂ ਸਾਰੇ ਯਾਦ ਕਰੀਏ, ਅੰਤਰ ਝਾਤ ਮਾਰੀਏ। ਅਸੀਂ ਸੱਚੇ ਪਾਤਸ਼ਾਹ ਬਾਰੇ ਕਿੰਨਾ ਕੁ ਜਾਣਦੇ ਹਾਂ? ਉਹਨਾਂ ਦਾ ਸਾਰਾ ਇਤਿਹਾਸ ਤਾਂ ਨਹੀਂ ਇਸ ਵੀਡੀਓ ਵਿੱਚ ਆ ਸਕਿਆ, ਇਤਿਹਾਸ ਤਾਂ ਬੜਾ ਵੱਡਾ ਤੇ ਮਹਾਨ ਹੈ। ਅਸੀਂ ਕੇਵਲ ਕੁਝ ਇੱਕ ਸਵਾਲ ਮੁੱਖ ਮਹਾਰਾਜ ਜੀ ਦੇ ਜੀਵਨ ਦੇ ਵਿੱਚੋਂ ਲਏ, ਤੇ ਮੈਂ ਕਹਿੰਦਾ ਇੰਨਾ ਕੁ ਪਤਾ ਤਾਂ ਸਾਨੂੰ ਸਾਰਿਆਂ ਨੂੰ ਹੋਣਾ ਚਾਹੀਦਾ ਹੈ। ਸੋ ਆਓ ਆਪਾਂ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਤੇ ਅੱਜ ਨਮਸਕਾਰ ਕਰੀਏ। ਉਹਨਾਂ ਨੇ ਮਾਨਵਤਾ ਲਈ ਆਪਣੀ ਸ਼ਹਾਦਤ ਦਿੱਤੀ। ਸੱਚੇ ਪਾਤਸ਼ਾਹ ਦੀ ਬਾਣੀ ਪੜ੍ਹੋ, ਵਿਚਾਰੋ, ਉਹਨਾਂ ਦੇ ਮਾਰਗ ਤੇ ਚੱਲਣ ਦਾ ਯਤਨ ਕਰੀਏ। ਸੰਗਤਾਂ ਦਾ ਧੰਨਵਾਦ ਹੈ ਜੀ ਜਿਨ੍ਹਾਂ ਸੰਗਤਾਂ ਨੇ ਇਸ ਵੀਡੀਓ ਨੂੰ ਵੇਖਿਆ ਹੈ। ਸਾਰੀ ਸੰਗਤ ਨੂੰ ਬੇਨਤੀ ਹੈ, ਇਸ ਚੈਨਲ ਨੂੰ ਆਪ ਜੀ ਜਰੂਰ ਸਬਸਕ੍ਰਾਈਬ ਕਰ ਲਓ। ਇਸ ਚੈਨਲ ਦੇ ਉੱਪਰ ਜ਼ਿਆਦਾਤਰ ਅਸੀਂ ਵੀਡੀਓ ਪਾ ਰਹੇ ਹਾਂ ਗੁਰਬਾਣੀ ਦੀ ਸੰਥਿਆ ਦੇ ਨਾਲ ਸੰਬੰਧਿਤ, ਗੁਰਬਾਣੀ ਦੇ ਸ਼ੁੱਧ ਉਚਾਰਨ ਨਾਲ ਸੰਬੰਧਿਤ, ਪਰ ਨਾਲ ਨਾਲ ਵਿੱਚ ਵਿੱਚ ਗੁਰ ਇਤਿਹਾਸ, ਗੁਰਬਾਣੀ ਤੇ ਗੁਰਮਤਿ ਦੇ ਹੋਰ ਵਿਸ਼ਿਆਂ ਦੇ ਬਾਰੇ ਵੀ ਅਸੀਂ ਸੰਗਤ ਦੇ ਨਾਲ ਵਿਚਾਰ ਸਾਂਝੇ ਕਰ ਰਹੇ ਹਾਂ। ਸੋ ਬੇਟਾ ਜੀ, ਤੁਸੀਂ ਵੀ ਸੰਗਤ ਨੂੰ ਬੇਨਤੀ ਕਰ ਦਿਓ ਤਾਂ ਕਿ ਸੰਗਤ ਇਸ ਚੈਨਲ ਨੂੰ ਸਬਸਕ੍ਰਾਈਬ ਕਰੇ।
ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ।
ਸੋ ਬੇਨਤੀ ਹੈ, ਅੱਗੇ ਵੀ ਵੱਧ ਤੋਂ ਵੱਧ ਤੁਸੀਂ ਸੰਗਤਾਂ ਦੇ ਨਾਲ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਸੰਗਤਾਂ ਇਸ ਉਪਰਾਲੇ ਤੋਂ ਲਾਹਾ ਪ੍ਰਾਪਤ ਕਰ ਸਕਣ। ਆਓ ਸਾਰੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।